ਹਾਂਜੀ ਮਿੱਤਰੋ, ਅੱਜ ਆਪਾਂ ਆਏ ਹਾਂ LuLu ਮਾਰਕਿਟ ਦੇ ਵਿੱਚ। ਬਾਕੀ ਜਾਣਕਾਰੀ ਵੀਡੀਓ 'ਚ ਅੱਗੇ ਸਾਂਝੀ ਕਰਦੇ ਹਾਂ। ਹਾਂਜੀ, ਕੀ ਹਾਲ ਚਾਲ ਮਿੱਤਰੋ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਆਏ ਹਾਂ LuLu ਮਾਰਕਿਟ। ਇਹ LuLu ਮਾਰਕਿਟ ਦੀ ਥੋੜ੍ਹੀ ਬਾਹਰਲੀ ਸਾਈਡ ਆ ਤੇ ਇੱਥੇ ਰਾਤ ਨੂੰ ਉੱਦਾਂ ਤਾਂ ਵੈਸੇ ਵਧੀਆ ਮਾਹੌਲ ਹੁੰਦਾ ਆ, ਕਾਫੀ ਚਾਨਣ ਹੁੰਦਾ, ਜਗਮਗ ਹੁੰਦੀ ਆ। ਤੇ ਉੱਦਾਂ ਵੈਸੇ ਇੱਧਰਲੀ ਸਾਈਡ, ਮੇਰੀ ਬੈਕ ਸਾਈਡ, ਸਾਈਡਾਂ 'ਤੇ ਲੋਕਲ ਮਾਰਕੀਟ ਆ। ਲੋਕਲ ਮਾਰਕੀਟ ਥੋੜ੍ਹਾ ਜਿਹਾ ਜਿਹੜਾ LuLu ਮਾਰਕਿਟ ਨਾਲੋਂ ਪ੍ਰਾਈਸ ਘੱਟ ਹੁੰਦਾ ਆ। ਜੇਕਰ ਤੁਸੀਂ LuLu ਮਾਰਕਿਟ ਵਿੱਚ ਥੋੜ੍ਹਾ ਜਿਹੜਾ ਪ੍ਰਾਈਸ ਆ ਉਹ ਜ਼ਿਆਦਾ ਹੁੰਦਾ, ਕੋਸਟਲੀ ਹੁੰਦਾ ਆ ਤੇ ਚੀਜ਼ਾਂ ਵੀ ਥੋੜ੍ਹੀਆਂ ਜਿਹੀਆਂ ਬ੍ਰੈਂਡ ਦੀਆਂ ਮਿਲਦੀਆਂ। ਤੇ ਆਹ ਜਿਹੜੀ ਇਹ ਮਾਰਕੀਟ ਆ, ਇਹਦੇ ਵਿੱਚ ਥੋੜ੍ਹਾ ਪ੍ਰਾਈਸ ਆ ਉਹ ਜਿਹੜਾ ਘੱਟ ਹੁੰਦਾ। ਬਾਕੀ ਮਸਕਟ ਦੇ ਵਿੱਚ ਜ਼ਿਆਦਾ ਗਰਮੀ ਹੋਣ ਕਰਕੇ ਲੋਕੀ ਜਿਹੜੇ ਆ ਉਹ ਰਾਤ ਨੂੰ ਹੀ ਸ਼ਾਪਿੰਗ ਕਰਨ ਜ਼ਿਆਦਾਤਰ ਨਿਕਲਦੇ ਆ, ਕਿਉਂਕਿ ਦਿਨੇ ਤਾਂ ਇੱਕ ਤਾਂ ਗਰਮੀ ਬਹੁਤ ਹੁੰਦੀ ਆ ਤੇ ਟੈਂਪਰੇਚਰ ਜਿਹੜਾ ਬਹੁਤ ਉੱਚੇ ਚੱਲ ਜਾਂਦਾ ਤੇ ਇੱਕ ਜਿਹੜਾ ਦਿਨੇ ਕਾਫੀ ਕੰਮਕਾਰ ਕੀਤਾ ਜਾਂਦਾ ਆ, ਤੇ ਇਸੇ ਕਰਕੇ ਜਿਹੜਾ ਆ ਜ਼ਿਆਦਾਤਰ ਮਾਰਕੀਟਾਂ ਆ ਉਹ ਰਾਤ ਨੂੰ ਹੀ ਭਰਦੀਆਂ ਆ। ਰਾਤ ਨੂੰ ਹੀ ਜਿਹੜਾ ਆ ਜ਼ਿਆਦਾਤਰ ਸ਼ਾਪਿੰਗ ਵਗੈਰਾ ਕੀਤੀ ਜਾਂਦੀ ਆ। ਜ਼ਿਆਦਾਤਰ ਕੁਛ ਕੁ ਚੀਜ਼ਾਂ ਸਸਤੀਆਂ ਇੰਡੀਆ ਨਾਲੋਂ, ਕੁਛ ਕੁ ਚੀਜ਼ਾਂ ਮਹਿੰਗੀਆਂ ਨੇ। ਦੂਜੀ ਗੱਲ, ਇੱਥੇ ਜ਼ਿਆਦਾਤਰ ਗੱਡੀਆਂ ਜਿਹੜੀਆਂ ਉਹ ਲਗਜ਼ਰੀ ਗੱਡੀਆਂ ਹੀ ਆ, ਲਗਜ਼ਰੀ ਗੱਡੀਆਂ ਜ਼ਿਆਦਾ ਘੁੰਮਦੀਆਂ ਫਿਰਦੀਆਂ। ਇਹਨਾਂ ਦੇ ਸ਼ੀਸ਼ੇ ਜਿਹੜੇ ਕਾਲੇ ਹੁੰਦੇ ਆ, ਕਿਉਂਕਿ ਗਰਮੀ ਪੈਣ ਦੇ ਕਾਰਨ ਹੀਟ ਬਹੁਤ ਹੁੰਦੀ ਆ, ਤਪਸ਼ ਬਹੁਤ ਹੁੰਦੀ ਆ, ਇਸੇ ਕਰਕੇ ਇਹਨਾਂ ਦੇ ਨਾਲ। ਚਲੋ ਹੁਣ ਆਓ ਆਪਾਂ ਅੱਗੇ ਤੁਹਾਡੇ ਨਾਲ LuLu ਮਾਰਕਿਟ ਦੇ ਅੰਦਰ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਹੁਣ LuLu ਮਾਰਕਿਟ ਦੇ ਅੰਦਰ। ਇਹ LuLu ਮਾਰਕਿਟ ਇੱਕ ਮਾਲ ਦੀ ਤਰ੍ਹਾਂ ਹੀ, ਇਹਦਾ ਜਿਹੜਾ ਨਾਂ ਹੈ ਉਹ LuLu ਮਾਰਕਿਟ ਰੱਖਿਆ ਗਿਆ ਹੈ। ਤੇ ਇਹਦੇ ਵਿੱਚ ਤੁਹਾਨੂੰ ਸਾਰੀਆਂ ਫੈਸਿਲਿਟੀਆਂ, ਮੋਬਾਇਲ ਤੋਂ ਲੈ ਕੇ ਖਾਣ ਪੀਣ ਤੱਕ, ਕੱਪੜਿਆਂ ਤੱਕ, ਸਾਰੀਆਂ ਫੈਸਿਲਿਟੀਆਂ ਜਿਹੜੀਆਂ ਉਹ ਤੁਹਾਨੂੰ ਮਿਲ ਜਾਣਗੀਆਂ। ਹਰੇਕ ਚੀਜ਼ ਇੱਥੇ ਅਵੇਲੇਬਲ ਹੁੰਦੀ ਆ। ਜਿਵੇਂ ਆ ਅੱਗੇ ਇੱਕ ਸਾਈਡ 'ਤੇ ਆਪਾਂ ਦੇਖਦੇ ਹਾਂ ਕਿ ਫੋਨ ਵਗੈਰਾ ਲੱਗੇ ਹੋਏ ਨੇ ਤੇ ਹਰੇਕ ਕੰਪਨੀ ਅਵੇਲੇਬਲ ਹੈ। MI ਹੋ ਗਏ, ਸੈਮਸੰਗ ਹੋ ਗਈ, ਐਪਲ ਹੋ ਗਿਆ, ਹਰੇਕ ਕੰਪਨੀ ਦੇ ਜਿਹੜੇ ਫੋਨ ਨੇ, ਛੋਟੇ ਤੋਂ ਛੋਟਾ ਲੈ ਕੇ ਵੱਡੇ ਤੋਂ ਵੱਡਾ, ਹਰੇਕ ਫੋਨ ਆ ਜਿਹੜੇ ਸੇਲ 'ਤੇ ਲੱਗੇ ਹੋਏ ਨੇ, ਨਵੇਂ ਪ੍ਰਾਈਜ਼ ਆਉਂਦੇ ਨੇ, ਉਹਨਾਂ ਦੇ ਸੇਲ 'ਤੇ ਲੱਗੇ ਹੋਏ ਨੇ। ਅੱਗੇ ਆਪਾਂ ਇੱਕ ਛੋਟਾ ਜਿਹਾ ਫੋਨ ਦੇਖਿਆ ਸੀ ਜੋ ਪਹਿਲੀਆਂ 'ਚ ਚੱਲਿਆ ਆ ਜਾਂਦਾ ਸੀ, ਮੋਟੋਰੋਲਾ ਦਾ ਮੈਨੂੰ ਲੱਗਦਾ ਫੋਨ ਸੀ ਇਹ। ਇਹ ਫੋਨ ਇਹੋ ਜਿਹੇ ਸੀ ਕਿ ਸਾਰੀ ਜ਼ਿੰਦਗੀ ਦਾ ਗਹਿਣਾ ਸੀ, ਜੇਕਰ ਥੱਲੇ ਡਿੱਗ ਜਾਂਦੇ ਸੀ ਤਾਂ ਕੋਈ ਪ੍ਰੋਬਲਮ ਨਹੀਂ, ਇੱਕ ਬੈਟਰੀ ਵਗੈਰਾ ਨਿਕਲਦੀ ਸੀ। ਪਰ ਆਹ ਜਿਹੜਾ ਅੱਗੇ ਅੱਜ ਕੱਲ੍ਹ ਫੋਨ ਆ ਗਿਆ ਆਹ ਵਾਲਾ, ਇਹ ਮੇਰੇ ਹਿਸਾਬ ਦੇ ਨਾਲ ਸੈਮਸੰਗ ਦਾ ਕੁਛ ਐਪ ਆ, ਗਲੈਕਸੀ ਦਾ। ਇਹ ਤੁਸੀਂ ਇਹਨੂੰ ਫੋਲਡ ਵੀ ਕਰ ਸਕਦੇ ਆ ਤੇ ਇਹਨੂੰ ਇਕੱਠਾ ਕਰਕੇ ਛੋਟਾ ਵੀ, ਜੇਕਰ ਤੁਸੀਂ ਵੱਡੀ ਸਕਰੀਨ ਦੇਖਣੀ ਚਾਹੁੰਦੇ ਆ ਤਾਂ ਇਹਨੂੰ ਓਪਨ ਕਰਕੇ ਤਾਂ ਇਹਦੇ ਉੱਤੇ ਹਰੇਕ ਚੀਜ਼ ਅਵੇਲੇਬਲ, ਜਿਵੇਂ ਇੱਕ ਤਰ੍ਹਾਂ ਦਾ ਛੋਟੇ ਆਪਣੇ ਕੋਲ ਟੈਬਲੇਟ ਹੁੰਦਾ ਉਵੇਂ ਹੋ ਜਾਂਦੀ ਹੈ। ਲਓ ਜੀ, ਹੁਣ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਸਕਰੀਨਾਂ ਕਿ ਕਿਵੇਂ ਕਿਵੇਂ ਛੋਟੀਆਂ ਸਕਰੀਨਾਂ, ਬਿਲਕੁਲ ਆਹ ਸੋਨੀ ਦੇ ਇੱਕ ਸਕਰੀਨ ਲੱਗੀ ਹੋਈ ਆ, ਬਿਲਕੁਲ ਛੋਟੀ, ਸਲਿਮ, ਬਿਲਕੁਲ ਪਤਲੀ ਸਕਰੀਨ ਲੱਗੀ ਹੋਈ ਆ। ਤੇ ਇਹਦੀਆਂ ਜਿਹੜੀਆਂ ਕੁਆਲਿਟੀਆਂ ਨੇ, ਵੈਸੇ ਤਾਂ ਇਹ ਚੀਜ਼ਾਂ ਕਾਫੀ ਕੋਸਟਲੀ ਨੇ, ਕਿਉਂਕਿ ਕੰਟਰੀ ਦੇ ਜਿੰਨੀਆਂ ਜ਼ਿਆਦਾ ਇਹ ਚੀਜ਼ਾਂ ਕੋਸਟਲੀ ਨੇ, ਉਨੀਆਂ ਇਹਦੇ ਵਿੱਚ ਕਾਫੀ ਫੀਚਰ ਪਾਏ ਗਏ ਨੇ, ਕਾਫੀ ਕੁਆਲਿਟੀਆਂ ਨੇ। ਤੇ ਨਾਲ ਦੀ ਨਾਲ ਹੁਣ ਅੱਗੇ ਤੁਹਾਡੇ ਨਾਲ ਵੀਡੀਓ 'ਚ ਅੱਗੇ ਚੱਲਦੇ ਹਾਂ। ਦੇਖਣ ਨੂੰ ਵੀ ਕਾਫੀ ਕੁਆਲਿਟੀ ਨੇ, HD ਆ ਤੇ ਜਿੰਨੀਆਂ ਜ਼ਿਆਦਾ ਮਹਿੰਗੀਆਂ ਸਕਰੀਨਾਂ ਨੇ, ਉਨੀ ਇਹਨਾਂ ਦੀ ਕੇਅਰ ਵੀ ਬਹੁਤ ਕਰਨੀ ਪੈਂਦੀ ਆ, ਕਿਉਂਕਿ ਕਈ ਵਾਰ ਇਹਨਾਂ 'ਤੇ ਮਾੜਾ ਮੋਟਾ ਹੱਥ ਜਾਂ ਕੋਈ ਸਕਰੈਚ ਚੀਜ਼ ਲੱਗ ਜਾਂਦੀ ਆ ਤਾਂ ਝੱਟ ਖਰਾਬ ਹੋ ਜਾਂਦੀਆਂ, ਰਿਪੇਅਰ ਵਗੈਰਾ ਇਹਨਾਂ ਦੀ ਘੱਟ ਹੁੰਦੀ ਆ। ਇਸ ਕਰਕੇ ਥੋੜ੍ਹੀਆਂ ਜਿਹੜੀਆਂ ਚੀਜ਼ਾਂ ਨੇ ਦੂਰੋਂ ਸੋਹਣੀਆਂ ਲੱਗਦੀਆਂ ਨੇ। ਅੱਗੇ ਇੱਕ ਹੋਰ ਸਕਰੀਨ ਲੱਗੀ ਹੋਈ ਹੈ। ਇੱਧਰਲੀ ਸਾਈਡ ਸਾਰਾ ਜਿਹੜਾ ਹੈ ਸਕਰੀਨਾਂ ਵਾਲਾ ਹੀ ਪੋਰਸ਼ਨ ਬਣਾਇਆ ਗਿਆ ਹੈ ਤੇ ਜਿੰਨੀਆਂ ਵੀ ਆਪਾਂ ਸਕਰੀਨਾਂ ਦੇਖਦੇ ਹਾਂ, ਹਰੇਕ ਹਰੇਕ ਕੰਪਨੀ ਦੀ ਆ ਇਹ ਹਿਸਾਂਸੀ ਸਕਰੀਨ ਲੱਗੀ ਹੋਈ ਆ ਤੇ ਉਹ ਪਹਿਲਾਂ ਸੀ ਜਿਹੜੀ ਸੋਨੀ ਦੀ ਲੱਗੀ ਹੋਈ ਸੀ। ਵੱਖਰੀਆਂ ਵੱਖਰੀਆਂ ਸਾਰੀਆਂ ਕੰਟਰੀਆਂ, ਜਿੰਨੇ ਜਿੰਨੇ ਵੀ ਆਪਣੇ ਦੇ ਕੋਲ ਕੰਪਨੀਆਂ ਨੇ, ਸਾਰੀਆਂ ਕੰਪਨੀਆਂ ਦੀਆਂ ਲੱਗੀਆਂ ਹੋਈਆਂ ਨੇ। ਅੱਗੇ ਇੱਧਰਲੀ ਸਾਈਡ ਬੈਟਰੀਆਂ ਜਿਹੜੀਆਂ ਅੱਗੇ ਪੁਰਾਣੀਆਂ ਆਪਾਂ ਵੱਡੀਆਂ ਵੱਡੀਆਂ ਬੈਟਰੀਆਂ ਹੁੰਦੀਆਂ ਸੀ। ਤੇ ਇੱਕ ਦੇਖਦੇ ਹਾਂ ਆਪਾਂ ਚੀਜ਼ ਕਿ ਛੋਟੀ ਪੁਰਾਣੀ ਚੀਜ਼ ਤੋਂ ਲੈ ਕੇ ਨਵੀਂ ਚੀਜ਼ ਤੇ ਤੱਕ। ਆ ਅੱਗੇ ਸਪੀਕਰ ਆ ਗਏ, ਕਾਫੀ ਬੇਸ ਵਗੈਰਾ ਵੱਜਦੀ ਇਹਨਾਂ ਦੀ। ਚਲਾ ਕੇ ਦੇਖਦੇ ਹਾਂ ਸਪੀਕਰ ਅੱਗੇ।
Yenə yandım sənin oduna, çatmadı sevgin dadıma. Mənə yenə tənha gecələr, gecələr düşdün yadıma. Yenə yandım sənin oduna, çatmadı sevgin dadıma. Mənə yenə tənha gecələr, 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 gecələr.
ਲਓ ਵੀ ਹੁਣ ਆਪਾਂ ਆ ਗਏ ਹਾਂ ਰਾਈਟ ਸਾਈਡ ਤੇ ਘੜੀਆਂ, ਸਿਟੀਜ਼ਨ ਘੜੀਆਂ ਦੀ ਸ਼ਾਪ ਦਾ ਨਾਂ ਰੱਖਿਆ। ਵਧੀਆ ਬ੍ਰਾਂਡ ਦੀਆਂ ਘੜੀਆਂ, ਹਰੇਕ ਕੰਪਨੀ ਦੀਆਂ ਘੜੀਆਂ ਇੱਥੇ ਵੀ ਮਿਲਦੀਆਂ। ਤੇ ਰਾਈਟ ਸਾਈਡ ਤੇ ਇਹ ਸਪੈਕਸ ਐਨਕਾਂ ਵਾਲੀ ਸ਼ਾਪ ਆ। ਚਲੋ ਅੰਦਰ ਜਾ ਕੇ ਦੇਖਦੇ ਹਾਂ, ਪਰ ਬਾਈ ਕਹਿੰਦਾ ਕਿ ਇਹਦੇ ਅੰਦਰ ਜਾਣ ਜਿਹੜਾ ਆ ਕੈਮਰਾ ਆ ਉਹ ਅਲਾਓ ਨਹੀਂ। ਚਲੋ ਕੋਈ ਗੱਲ ਨਹੀਂ। ਹੁਣ ਲੈਫਟ ਸਾਈਡ ਤੇ ਆ ਜਿਹੜੀਆਂ ਪੋਸ਼ਾਕਾਂ ਨੇ, ਇਹਨਾਂ ਦਾ ਕਲਚਰ ਆ, ਜਿਹੜੀਆਂ ਲੇਡੀਜ਼ ਆ ਉਹ ਬਲੈਕ ਬੁਰਕਾ ਪਾਉਂਦੀਆਂ ਨੇ ਤੇ ਜਿਹੜੇ ਜੈਂਟਸ ਨੇ ਉਹ ਬਿਲਕੁਲ ਵਾਈਟ ਜਿਹੜਾ ਕੁੜਤਾ ਪਾਉਂਦੇ ਨੇ, ਵਾਈਟ। ਲਓ ਜੀ, ਹੁਣ ਆਪਾਂ ਲੈਣਾ ਸੀ ਕੁਛ ਸਮਾਨ, ਸਮਾਨ ਲੈ ਲਿਆ ਤੇ ਕਾਰਡ ਦੇ ਰਾਹੀਂ। ਠੀਕ ਹੈ ਦੋਸਤੋ, ਬਾਕੀ ਜਾਣਕਾਰੀ ਹੈ ਜਿਹੜੀ ਆਪਾਂ ਹੁਣ ਹੋਰ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਇੱਕ ਨਵਾਂ ਬਲੌਗ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਜੁੜੇ ਰਹੋ ਸਾਡੀਆਂ ਵੀਡੀਓ ਦੇ ਨਾਲ। ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਕਿ ਕਿਵੇਂ ਸਾਡੀ ਵੀਡੀਓ ਤੁਹਾਨੂੰ ਲੱਗਦੀਆਂ ਨੇ, ਕਿਵੇਂ ਕੋਈ ਕਮੀ ਪੇਸ਼ੀ ਲੱਗਦੀ ਹੈ, ਕਿਵੇਂ ਕੋਈ ਇਸ ਦੇ ਵਿੱਚ ਇਨਫੋਰਮੇਸ਼ਨ, ਕੋਈ ਜਾਣਕਾਰੀ ਹੋਰ ਐਡ ਕਰਨ ਦੀ ਲੋੜ। ਓਕੇ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ, ਆਦਾਬ।